ਮਲੂਕਾ ਸਾਹਿਬ, ਜਦੋਂ ਤੁਸੀਂ ਅਕਾਲੀ ਦਲ ਨਾਲੋਂ ਤੋੜ ਵਿਛੋੜਾ ਕਰਿਆ ਸੀ ਜਾਂ ਰੁੱਸੇ ਸੀ, ਉਦੋਂ ਵੀ ਉਹੀ ਗੱਲਾਂ ਸੀ ਅਤੇ ਹੁਣ ਵੀ ਉਹੀ ਪੁਜ਼ੀਸ਼ਨ ਹੈ, ਅਤੇ ਫਿਰ ਕਿਸ ਸ਼ਰਤਾਂ 'ਤੇ ਰਲੇਵਾਂ ਹੋਇਆ?
ਹੋ ਗਿਆ।
ਨਹੀਂ, ਇੱਕ ਗੱਲ ਦੀ ਨਾ ਬੜੀ ਵੱਡੀ ਗਲਤਫਹਿਮੀ ਹੈਗੀ, ਮੈਂ ਰੁੱਸਿਆ ਨਹੀਂ ਹੈਗਾ। ਸਾਨੂੰ ਤਾਂ ਅਕਾਲੀ ਦਲ ਚੋਂ ਕੱਢਤਾ ਸੀ। ਅਸੀਂ ਤਾਂ ਆਪ ਜੇ ਤਾਂ ਅਸਤੀਫਾ ਦਿੰਦੇ ਨਾ, ਰੁੱਸੇ ਤਾਂ ਤਾਂ ਹੁੰਦੇ। ਜੇ ਮੈਂ ਅਸਤੀਫਾ ਦੇ ਕੇ ਅਕਾਲੀ ਦਲ ਚੋਂ ਕਿਸੇ ਹੋਰ ਪਾਰਟੀ ਚਲਿਆ ਜਾਂਦਾ, ਫਿਰ ਉਹ ਗੱਲ ਤੁਹਾਡੇ ਵਾਲੀ ਇਹ ਠੀਕ ਬੈਠਦੀ ਹੈ। ਸਾਨੂੰ ਤਾਂ ਪਤਾ ਹੀ ਟੀਵੀ ਤੇ ਲੱਗਿਆ ਵੀ ਸਾਨੂੰ ਪਾਰਟੀ ਚੋਂ ਕੱਢਤਾ, ਰੁੱਸੇ ਅਸੀਂ ਕਾਹਦੇ ਨਾਲ ਸੀ? ਅਸੀਂ ਤਾਂ ਰੁੱਸੇ ਹੈ ਹੀ ਨਹੀਂ ਸੀ। ਉਹ ਤਾਂ ਅਸੀਂ ਤਾਂ ਸ਼ਰਤਾਂ ਦੀ ਗੱਲ ਕਰੀ ਨਾ, ਜੇ ਅਸੀਂ ਰੁੱਸ ਕੇ ਗਏ ਹੋਗੇ ਵੀ ਆਹ ਗੱਲਾਂ ਤੁਸੀਂ ਸਾਡੀਆਂ ਮੰਨਦੇ ਨਹੀਂ, ਅਸੀਂ ਤਾਂ ਹੁਣ ਚੱਲੇ ਹਾਂ। ਇਹ ਤਾਂ ਗੱਲ ਹੋਈ ਨਹੀਂ ਕਦੇ ਪਾਰਟੀ 'ਚ, ਗੱਲ ਤਾਂ ਕਦੇ ਆਈ ਨਹੀਂ ਪਾਰਟੀ 'ਚ।
ਨਹੀਂ ਸਰ, ਮੰਨ ਲਓ ਐਂ ਕਹ ਲਓ ਵੀ ਤੁਹਾਨੂੰ ਪਾਰਟੀ ਨੇ ਕੱਢਤਾ, ਹੈ ਨਾ ਜੀ?
ਹਾਂ, ਕੱਢਿਆ ਨਹੀਂ, ਕਿਹਾ ਨਹੀਂ, ਕੱਢਤਾ।
ਹਾਂਜੀ, ਕੱਢਤਾ।
ਹਾਂ।
ਵੀ ਤੁਹਾਨੂੰ ਕੱਢਤਾ, ਕੋਈ ਨੋਟਿਸ ਨਹੀਂ ਭੇਜਿਆ, ਕੋਈ ਕੁਛ ਨਹੀਂ ਕਰਿਆ, ਤੁਹਾਡਾ ਪੱਖ ਨਹੀਂ ਸੁਣਿਆ।
ਹਾਂ, ਕੁਛ ਨਹੀਂ, ਹਾਂ, ਬਿਨਾਂ ਨੋਟਿਸ ਦਿੱਤੇ ਤੋਂ, ਬਿਨਾਂ ਸਾਨੂੰ ਸੁਣੇ ਤੋਂ ਕੱਢਤਾ, ਬਾਅਦ 'ਚ ਵੀ ਨਹੀਂ ਸੁਣਿਆ ਸਾਨੂੰ।
ਹਾਂਜੀ। ਤੇ
ਵਿੱਚੋਂ ਕੱਢਣ ਤੋਂ ਬਾਅਦ ਹੁਣ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਅਤੇ ਪਹਿਲਾਂ ਵੀ ਸੀਗੇ, ਅਤੇ ਹੁਣ ਕਿਸ ਸ਼ਰਤਾਂ ਅਧੀਨ ਤੁਸੀਂ ਅਕਾਲੀ ਦਲ ਦੇ ਵਿੱਚ ਤੁਹਾਨੂੰ ਲਿਆ ਗਿਆ?
ਨਹੀਂ, ਬੈਕਗ੍ਰਾਉਂਡ ਹੋਰ ਤਾਂ ਕੋਈ ਗੱਲ ਆਪਾਂ ਤੇ ਕੀ, ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਦੂਜਿਆਂ ਨੇ ਤਾਂ ਦੂਜਿਆਂ ਦਾ ਹੀ ਜਵਾਬ ਦੇਣਾ।
ਤਾਂ ਵੀ ਇੱਧਰ ਨੂੰ ਜਾਈ। ਹਾਂਜੀ
ਮੈਂ ਤਾਂ ਕੋਈ ਬੈਕਗ੍ਰਾਉਂਡ ਵਾਲੀ ਅਸਲ ਗੱਲ ਕੀਤੀ ਨਹੀਂ।
ਜੀ
ਇੱਕ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ, ਕੋਈ ਲੁਕੋ ਨਹੀਂ ਹੈਗਾ, ਹੁਣ ਵੀ ਮੈਂ ਕਹਿਣਾ, ਅਸੀਂ 2022 ਚ ਹੀ ਕੀਤੀ ਸੀ, ਇਹ ਤਾਂ ਬਾਅਦ ਚ ਆਇਆ ਨਾ ਹੁਣ ਸੁਧਾਰ ਲਹਿਰ ਤਾਂ।
ਜੀ। ਹੂੰ
ਅਸੀਂ 2022 ਚ ਵੀ 8-10 ਬੰਦਿਆਂ ਨੇ ਬਾਦਲ ਸਾਹਿਬ ਦੀ ਵੱਡਿਆਂ ਦੀ ਹਾਜ਼ਰੀ ਚ ਕਿਹਾ ਸੀਗਾ ਵੀ ਜੀ ਕੇਰਾਂ ਸੁਖਬੀਰ ਥੋੜ੍ਹਾ ਜਿਹਾ ਪਿੱਛੇ ਹਟ ਕੇ ਕੋਈ ਆਪਦਾ ਪ੍ਰਧਾਨ ਬਣਾ ਲਏ ਪਾਰਟੀ ਦਾ, ਜਿਹਨੂੰ ਮਰਜ਼ੀ ਬਣਾ ਲਏ, ਇਹ 6 ਮਹੀਨੇ ਸਾਲ ਪਿੱਛੇ ਹਟ ਜੇ, ਫਿਰ ਆਉਣਾ ਤਾਂ ਇਹਨੇ ਹੀ ਹੈ, ਚੱਲਣਾ ਤਾਂ ਇਹਦੇ ਨਾਲ ਹੀ ਹੈ ਕੰਮ।
ਹੂੰ ਹੂੰ ਹੂੰ
ਤੇ ਅਸੀਂ ਤਾਂ ਉਦੋਂ ਵੀ ਕਹਿਤਾ ਸੀਗਾ, ਫਿਰ ਕੀ ਹੈ, ਸਾਨੂੰ ਉਦੋਂ ਤਾਂ ਪਾਰਟੀ ਚੋਂ ਕੱਢਿਆ ਨਹੀਂ ਕਿਸੇ ਨੇ, ਉਦੋਂ ਵੀ ਕਹਿਤਾ ਸੀ ਅਸੀਂ ਤਾਂ, ਬਾਦਲ ਵੱਡਿਆ ਬਾਦਲ ਸਾਹਿਬ ਦੇ ਮੂੰਹ ਤੇ ਕਿਹਾ ਸੀ।
ਹੂੰ ਹੂੰ ਹੂੰ। ਨਹੀਂ ਸਰ, ਹੁਣ ਹਾਂਜੀ।
ਨਹੀਂ, ਹੋਰ ਤਾਂ ਮੈਂ ਮੰਗ ਨਹੀਂ ਕੀਤੀ ਕੋਈ, ਮੇਰੀ ਕੀਤੀ ਹੈ ਤਾਂ ਦੱਸ ਦਿਓ। ਇੱਕੋ ਹੀ ਗੱਲ ਆਉਂਦੀ ਹੈ ਨਾ ਵੀ ਅਸਤੀਫਾ ਮੰਗਿਆ ਤੁਸੀਂ, ਹੋਰ ਤਾਂ ਕੋਈ ਨਹੀਂ ਆਉਂਦੀ।
ਹੂੰ ਹੂੰ।
ਉਹ ਤਾਂ ਅਸੀਂ 22 ਚ ਹੀ ਮੰਗ ਲਿਆ ਸੀ ਇਸ ਤੋਂ।
ਨਹੀਂ ਸਰ, ਵੀ ਸੁਖਬੀਰ ਬਾਦਲ ਤਾਂ ਹੁਣ ਫਿਰ ਉਹੀ ਸੁਖਬੀਰ ਬਾਦਲ ਪ੍ਰਧਾਨ।
ਤੇ ਮੈਂ ਕਦੋਂ ਕਿਹਾ, ਮੈਂ ਸੁਖਬੀਰ ਨੂੰ ਮਾੜਾ ਤਾਂ ਕਦੇ ਨਹੀਂ ਕਿਹਾ, ਮੈਂ ਤਾਂ ਕਿਹਾ ਹੀ ਨਹੀਂ ਮਾੜਾ ਕਦੇ।
ਨਹੀਂ ਜੀ, ਵੀ ਉਹ ਵੀ ਹੁਣ ਵੀ ਉਹੀ ਪ੍ਰਧਾਨ ਨੇ।
ਨਹੀਂ, ਉਹ ਤੋਂ ਬਾਅਦ ਚਲੋ ਗੱਲ ਅਕਾਲ ਤਖਤ ਤੇ ਚਲੀ ਗਈ, ਚਲੀ ਗਈ ਨਾ, ਕਿਵੇਂ ਵੀ ਗਈ ਚਲੀ ਗਈ।
ਹਾਂਜੀ ਹਾਂਜੀ ਬਿਲਕੁਲ।
ਅਕਾਲ ਤਖਤ ਨੇ ਸੱਦ ਲਿਆ, ਉਹਨੇ ਸਾਰੀਆਂ ਗੱਲਾਂ ਮੰਨ ਲਈਆਂ ਜੋ ਅਕਾਲ ਤਖਤ ਨੇ ਕਿਹਾ, ਉੱਥੇ ਸ਼ਰਤ ਕਿਹਾ ਹਾਂ ਨਹੀਂ ਸੀ ਵੀ ਕੁਛ ਉਹਦੀਆਂ ਗੱਲਾਂ ਉਹ ਵੀ ਉਹਨੇ ਮੰਨ ਲਈਆਂ। ਜਿਵੇਂ ਬਾਈਬਲ ਨਾਲ ਉਹਦਾ ਕੋਈ ਤਲਕ ਹੀ ਨਹੀਂ ਸੀ, ਬੇਅਦਬੀ ਨਾਲ ਉਹਦਾ ਕੋਈ ਤਲਕ ਹੀ ਨਹੀਂ ਸੀ, ਮਾਫੀ ਵਾਲੇ ਨਾਲ ਉਹਦਾ ਤਲਕ ਸੀਗਾ।
ਹੂੰ ਹੂੰ
ਚਲੋ ਫਿਰ ਵੀ ਉਹਨੇ ਸਾਰੀਆਂ ਗੱਲਾਂ ਆਪਦੀ ਝੋਲੀ 'ਚ ਪਾ ਲਈਆਂ ਉੱਥੇ ਖੜ੍ਹ ਕੇ ਵੀ ਜੋ ਹੋਇਆ ਮੈਂ ਆਪਦੀ ਝੋਲੀ ਪਾਉਣਾ।
ਹੂੰ।
ਪਾ ਕੇ ਉਹਨਾਂ ਨੇ ਸਜ਼ਾ ਲਾਤੀ ਧਾਰਮਿਕ ਜੋ ਲੱਗਦੀ ਹੁੰਦੀ ਹੈ, ਜੋ ਅਕਾਲ ਤਖਤ ਨੂੰ ਠੀਕ ਲੱਗਿਆ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਉਹਨਾਂ ਨੇ ਲਾਤੀ ਸਜ਼ਾ। ਉਦੋਂ ਬਾਅਦ ਇੱਕ ਭਰਤੀ ਕਮੇਟੀ ਬਣਾਤੀ ਕਿ ਆਹ 7 ਮੈਂਬਰੀ ਕਮੇਟੀ ਹੈ, ਭਰਤੀ ਕਰਾਊਗੀ ਅਕਾਲੀ ਦਲ ਦੀ, ਪ੍ਰਧਾਨ ਅਸਤੀਫਾ ਦੇਵੇ ਤੇ ਨਵੀਂ ਭਰਤੀ ਨਾਲ ਜਿਹਨੂੰ ਡੈਲੀਗੇਟ ਚੁਣਨਾ ਚਾਹੁਣਗੇ ਚੁਣ ਲੈਣਗੇ। ਚਲੋ ਉਹਨੇ ਅਸਤੀਫਾ ਵੀ ਦੇਤਾ, ਭਾਵੇਂ ਥੋੜ੍ਹੇ ਚਿਰ ਵਾਸਤੇ ਦਿੱਤਾ, ਬਾਹਲੇ ਚਿਰ ਵਾਸਤੇ ਦੇ ਤਾਂ ਦਿੱਤਾ ਹੀ, ਅਸਤੀਫਾ ਦੇਤਾ। ਮੁੜ ਕੇ ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕਰਕੇ ਨਵੀਂ ਚੋਣ ਕਰ ਲਈ, ਚੋਣ ਕਰਕੇ ਪ੍ਰਧਾਨ ਬਣ ਗਏ ਅਕਾਲੀ ਦਲ ਦੇ। ਫਿਰ ਉਹਦੀ ਚੋਣ ਕੀਤੀ।
ਮਲੂਕਾ ਸਾਹਿਬ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਇਹ। ਪਿਛਲੀਆਂ ਵਿਧਾਨ ਸਭਾ ਦੇ ਵਿੱਚ ਬਹੁਤ ਬੁਰੀ ਤਰੀਕੇ ਨਾਲ ਜਿਹੜੀ ਲੋਕਾਂ ਨੇ ਨਕਾਰਿਆ, ਪਰ ਲੋਕਾਂ ਦੇ ਮਨ ਦੇ ਵਿੱਚ ਪਿਛਲੇ 3 ਸਾਲਾਂ ਤੋਂ ਇੱਕ ਇਹ ਟੀਸ ਵੀ ਉੱਠਦੀ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ। ਕਦੇ ਨਾ ਕਦੇ ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਆਉਂਦਾ ਵੀ ਅਕਾਲੀ ਦਲ ਉੱਪਰ ਉੱਠੇ।
ਦੇਖੋ, ਆਪਣੇ ਮਤਭੇਦ ਭਾਵੇਂ ਕੋਈ ਵੀ ਹੋਣ ਸਿਧਾਣਾ ਸਾਹਿਬ, ਇੱਕ ਗੱਲ ਤਾਂ ਜ਼ਰੂਰ ਹੈ ਕਿ ਮਦਈ ਤਾਂ ਪੰਜਾਬ ਦਾ ਅਕਾਲੀ ਦਲ ਹੀ ਹੈ, ਭਾਵੇਂ ਕਿਸੇ ਨੂੰ ਕੋਈ ਗੱਲ ਚੰਗੀ ਲੱਗੇ ਭਾਵੇਂ ਨਾ ਲੱਗੇ, ਮਦਈ ਤਾਂ ਹਮੇਸ਼ਾ ਅਕਾਲੀ ਦਲ ਹੈ। ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਉਹਨਾਂ ਨੂੰ ਸੈਂਟਰ ਦੀ ਮਰਜ਼ੀ ਨਾਲ ਚੱਲਣਾ ਪੈਂਦਾ ਹੈ। ਜੋ ਸੈਂਟਰ ਦਾ ਹੁਕਮ ਆ ਗਿਆ, ਜੈਸ ਨੋ। ਉਹਨਾਂ ਨੇ ਜਿਵੇਂ ਹੁਣ ਕਈ ਵਾਰੀ ਸਮਝੌਤੇ ਬਾਰੇ ਕਹਿ ਜਾਂਦੇ ਆ, ਮੈਂ ਕਿਹਾ ਵੀ ਸਮਝੌਤਾ ਤਾਂ ਜੋ ਸੈਂਟਰ ਵਾਲਿਆਂ ਨੇ ਕਹਿਤਾ ਉਹਦੀ ਥੱਲੇ ਵਾਲਿਆਂ ਨੇ ਮਿੰਟ 'ਚ ਮੰਨ ਲੈਣਾ, ਐਵੇਂ ਗੱਲਾਂ ਬਾਤਾਂ ਕਰਦੇ ਆ ਇਹ, ਨਾ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਾ ਦੱਸਣਾ, ਜੋ ਉਹਨਾਂ ਦਾ ਫੈਸਲਾ ਹੋ ਗਿਆ ਉਹ ਹੋ ਜਾਣਾ। ਚਾਹੇ ਕਾਂਗਰਸ ਪਾਰਟੀ ਦਾ ਹੁਕਮ ਆਵੇ ਉਹ ਮੰਨ ਲੈਂਦੇ ਆ, ਆਪ ਵਾਲਿਆਂ ਦਾ ਆਵੇ ਉਹ ਮੰਨ ਲੈਂਦੇ ਆ, ਕਾਂਗਰਸ ਦਾ ਆਵੇ ਉਹ ਮੰਨ ਲੈਂਦੇ ਆ, ਬੀਜੇਪੀ ਦਾ ਆਵੇ ਉਹ ਮੰਨ ਲੈਂਦੀ ਆ। ਸੋ ਇਹ ਪੰਜਾਬ ਦੇ ਵਾਸਤੇ ਅਕਾਲੀ ਦਲ ਦਾ ਜਿਉਂਦਾ ਰਹਿਣਾ ਬਿਲਕੁਲ ਬਹੁਤ ਜ਼ਰੂਰੀ ਹੈ। ਪੰਜਾਬ ਸਰਹੱਦੀ ਸਟੇਟ ਹੈ, ਬਾਰਡਰ ਦੀ ਸਟੇਟ ਹੈ, ਇੱਥੇ ਅਕਾਲੀ ਦਲ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ। ਤੇ ਆਪਣੇ ਪੰਜਾਬੀਆਂ ਦੀਆਂ ਕੁਰਬਾਨੀਆਂ ਵੀ ਬਹੁਤ ਹੈ, ਦੇਸ਼ ਦੇ ਵਾਸਤੇ ਵੀ ਬਹੁਤ, ਹਰ ਖੇਤਰ ਦੇ ਵਿੱਚ ਹੀ ਕੁਰਬਾਨੀਆਂ ਨੇ। ਸੋ ਹੁਣ ਤਾਂ ਸਾਰੀਆਂ ਪਾਰਟੀਆਂ ਤੇ ਕਾਂਗਰਸੀਆਂ ਨਾਲ ਤੁਸੀਂ ਗੱਲ ਕਰੋ, ਉਹ ਵੀ ਕਹਿੰਦੇ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਜਾਖੜ ਸਾਹਿਬ ਨੇ ਵੀ ਬੋਲਤਾ ਉਹਦੇ ਵੀ ਅਕਾਲੀ ਦਲ ਨੂੰ ਤਕੜਾ ਹੋਣਾ ਚਾਹੀਦਾ, ਇਹ ਗੱਲ ਸੱਚ ਹੈ। ਤੇ ਹੁਣ ਲੋਕਾਂ ਦੀ ਜ਼ਿਹਨ 'ਚ ਵੀ ਆ ਗਈ ਵੀ ਯਾਰ ਗਲਤੀ ਕਰ ਬੈਠੇ ਪਿੱਛੇ, ਐਵੇਂ ਜਜ਼ਬਾਤ ਜੇ ਚ ਆ ਕੇ ਵੋਟਾਂ ਪਾ ਬੈਠੇ, ਰਿਜ਼ਲਟ ਕੋਈ ਨਿਕਲਿਆ ਨਹੀਂ, ਮਾੜਾ ਹੀ ਰਿਜ਼ਲਟ ਨਿਕਲਿਆ ਉਹਦਾ, ਕੋਈ ਚੰਗਾ ਤਾਂ ਨਿਕਲਿਆ ਨਹੀਂ, ਕਿਉਂਕਿ ਕੋਈ ਇੱਕ ਚੀਜ਼ ਕੋਈ ਇਹੋ ਜਿਹੀ ਗੱਲ ਤਾਂ ਹੈ ਹੀ ਨਹੀਂ ਜਿਹੜੀ ਕੋਈ ਕੀਤੀ ਹੋਵੇ ਜਾਂ ਦੱਸੀ ਜਾ ਸਕਦੀ ਹੋਵੇ। ਸੋ ਹੁਣ ਲੋਕਾਂ ਦਾ ਝੁਕਾਅ ਹੈ ਅਕਾਲੀ ਦਲ ਵੱਲ। ਇੱਕੋ ਹੀ ਪ੍ਰੋਬਲਮ ਆ ਰਹੀ ਹੈ ਵੀ ਅਕਾਲੀ ਦਲ ਵਾਲੇ ਇਕੱਠੇ ਹੋ ਜਾਣ, ਲੜਾਈ ਝਗੜੇ ਬੰਦ ਕਰਨ, ਇਕੱਠੇ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆ ਜਾਣ। ਲੋਕੀ ਹੁਣ ਅਕਾਲੀ ਦਲ ਨੂੰ ਸੱਤਾ ਦੇਣ ਨੂੰ ਤਿਆਰ ਹੈ। ਸੱਚ ਇਹ ਵੀ ਹੈ, ਮੇਰਾ ਫੈਸਲਾ ਨਹੀਂ, ਨਾ ਪਾਰਟੀ ਦਾ ਫੈਸਲਾ, ਹਲੇ ਪਤਾ ਨਹੀਂ ਕੀ ਹੋਣਾ ਨਹੀਂ ਹੋਣਾ, ਮੈਂ ਨਹੀਂ ਕਹਿ ਸਕਦਾ, ਪਰ ਜਿੱਥੇ ਵੀ ਕਿਤੇ ਅਸੀਂ ਗੱਲ ਕਰਦੇ ਹਾਂ, ਚਾਹੇ ਸ਼ਹਿਰ ਦੇ ਵਪਾਰੀਆਂ ਨਾਲ ਕਰਦੇ ਹਾਂ, ਚਾਹੇ ਪਿੰਡਾਂ ਵਾਲਿਆਂ ਨਾਲ ਕਰਦੇ ਹਾਂ, ਚਾਹੇ ਮੁਲਾਜ਼ਮਾਂ ਨਾਲ ਵੀ ਕਰਦੇ ਹਾਂ, ਉਹ ਵੀ ਆਂਹਦੇ ਯਾਰ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਓ, ਤੁਸੀਂ ਜਿੱਤੇ ਹੀ ਪਏ ਆ। ਪਿੰਡਾਂ ਵਾਲੇ ਲੋਕ ਵੀ ਕਹਿਣ ਲੱਗ ਗਏ, ਈਵਨ ਕਿਸਾਨ ਵੀ, ਉਹ ਵੀ ਯਾਰ ਇਕੱਠੇ ਜਿਹੇ ਹੋ ਜਾਓ, ਤੁਸੀਂ ਤਾਂ ਜਿੱਤੇ ਹੀ ਪਏ ਆ। ਇਹ ਗੱਲ ਚੱਲ ਪਈ ਲੋਕਾਂ 'ਚ। ਤੇ ਜੇ ਲੋਕ ਚਾਹੁੰਦੇ ਆ ਫਿਰ ਫੈਸਲਾ ਤਾਂ ਉਹੀ ਹੋਏਗਾ ਨਾ ਜਿਹੜੇ ਲੋਕ ਚਾਹੁੰਦੇ ਆ। ਤੇ ਜਿਹੜੀ ਗੱਲ ਲੋਕ ਚਾਹੁੰਦੇ ਆ ਉਹ ਪਾਰਟੀਆਂ ਨੂੰ ਵੀ ਮੰਨ ਲੈਣੀ ਚਾਹੀਦੀ ਹੈ। ਜਿਹੜੀ ਗੱਲ ਲੋਕੀ ਚਾਹੁੰਦੇ ਆ ਉਹ ਪਾਰਟੀਆਂ ਨੂੰ ਵੀ ਆਪਦੇ ਕੋਈ ਨਿੱਕੇ ਮਿੱਠੇ ਮਤਭੇਦ ਆ ਉਹਨੂੰ ਭੁਲਾ ਕੇ ਮੰਨ ਲੈਣੀ ਚਾਹੀਦੀ।
ਪਿਛਲੇ ਦਿਨਾਂ 'ਚ ਮਲੂਕਾ ਸਾਹਿਬ ਤੁਹਾਡੇ ਸਮੇਤ ਹੋਰ ਵੀ ਜਿਹੜੇ ਅਕਾਲੀ ਲੀਡਰ ਹੈ ਜਾਂ ਜਿਨ੍ਹਾਂ ਦਾ ਮਨ ਮੁਟਾਵ ਹੋਇਆ ਜਾਂ ਕਿਸੇ ਕਾਰਨ ਦੂਰੀਆਂ ਬਣਾਈ ਬੈਠੇ ਸੀ, ਉਹ ਦੁਬਾਰਾ ਸ਼ਾਮਲ ਹੋ ਗਏ। ਤੁਹਾਨੂੰ ਲੱਗਦਾ ਵੀ ਜਿਹੜੇ ਹਜੇ ਬਹੁਤ ਸਾਰੀ ਲੀਡਰਸ਼ਿਪ ਹੈ ਹਜੇ ਵੀ ਉਹਨਾਂ ਦੀਆਂ ਦੂਰੀਆਂ ਅਕਾਲੀ ਦਲ ਨਾਲੋਂ, ਵੀ ਆਉਂਦੇ ਦਿਨਾਂ 'ਚ ਉਹਨਾਂ ਦੀ ਆਉਣ ਦੀ ਸੰਭਾਵਨਾ ਹੈ?
ਦੇਖੋ, ਦੋ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਇਹੋ ਜਿਹੇ ਲੋਕ ਨੇ ਜਿਹੜੇ ਕਦੇ ਅਕਾਲੀ ਦਲ ਚ ਆਉਣਗੇ ਨਹੀਂ, ਜਿਵੇਂ ਸਿਮਰਜੀਤ ਮਾਨ ਲੈ ਲਓ, ਭਾਈ ਰਣਜੀਤ ਸਿੰਘ ਲੈ ਲਓ, ਰੋਡਿਆਂ ਵਾਲੇ ਲੈ ਲਓ, ਹੋਰ ਲੈ ਲਓ, ਉਹ ਤਾਂ ਕਦੇ ਨਹੀਂ ਆਉਣਗੇ ਅਕਾਲੀ ਦਲ 'ਚ, ਉਹਨਾਂ ਦੀ ਮੇਲ ਨਹੀਂ ਮਿਲਦਾ ਕਿਉਂਕਿ ਉਹਨਾਂ ਦੀ ਲਾਈਨ ਹੋਰ ਹੈ, ਸਾਡੀ ਲਾਈਨ ਹੋਰ ਹੈ, ਨਰਮ ਖਿਆਲੀਆਂ ਦੀ ਹੈ, ਉਹਨਾਂ ਦੀ ਦੂਜੇ ਨਾਅਰੇ ਡੱਪੇ ਖਾਲਿਸਤਾਨੀਆਂ ਦੀ ਲਾਈਨ ਹੈ, ਉਹ ਤਾਂ ਸਾਡੀ ਚੱਲਦੀ ਨਹੀਂ ਕਦੇ ਆਵੇ ਦੀ, ਉਹ ਨਾ ਸਾਡੇ ਨਾਲ ਆਉਣ ਨਾ ਅਸੀਂ ਉਹਨਾਂ ਨਾਲ ਜਾਈਏ। ਦੂਜੀ ਗੱਲ, ਜਿਹੜੇ ਲੋਕੀ ਹਲੇ ਵੀ ਕੁਛ ਲੋਕ, ਤੁਹਾਡੇ ਵਾਲੀ ਗੱਲ ਠੀਕ ਹੈ ਕਿ ਘਰਾਂ 'ਚ ਬੈਠੇ ਨੇ, ਕੁਝ ਉਹ ਨਹੀਂ ਕਿਤੇ ਵੀ ਗਏ, ਉਹ ਨਾਰਾਜ਼ ਹੈ ਅਕਾਲੀ ਦਲ ਨਾਲ, ਉਹ ਹੀ ਘਰਾਂ 'ਚ ਬੈਠੇ ਨੇ ਚੁੱਪ ਕਰੇ, ਉਹਨਾਂ ਨੂੰ ਲੈ ਕੇ ਤੋਰਨਾ ਸਾਡੇ ਵਾਸਤੇ ਬੜਾ ਜ਼ਰੂਰੀ ਹੋਏਗਾ। ਸਾਡੇ ਕੋਲ ਟਾਈਮ ਘੱਟ ਹੈ, ਕੰਮ ਜ਼ਿਆਦਾ ਹੈ, ਉਹ ਤੋਰਨਾ ਪਏਗਾ। ਉਹ ਬੰਦਿਆਂ ਦੀ ਜ਼ਿਆਦਾ ਲੋੜ ਹੈ ਜਿਹੜੇ ਚੁੱਪ ਕਰਕੇ ਘਰਾਂ 'ਚ ਬੈਠੇ। ਅਸਲ ਤਾਂ ਬਾਹਲੇ ਉਹ ਹੈ, ਇਹ ਤਾਂ ਜਿਹੜੇ ਲੀਡਰ ਟਾਈਪ ਬੰਦੇ ਆ ਤਾਂ 10-12 ਕੀ ਹੈ, ਇਹਨਾਂ 'ਚੋਂ ਚਲੋ 2 ਆ ਜਾਣਗੇ, 4 ਆ ਜਾਣਗੇ, 6 ਆ ਜਾਣਗੇ, ਸ਼ਾਇਦ 12 ਹੀ ਆ ਜਾਣ, ਸਮੇਂ ਦੇ ਨਾਲ ਕੋਈ ਪਤਾ ਨਹੀਂ ਲੱਗਦਾ ਹੁੰਦਾ। ਪਰ ਜਿਹੜੇ ਆਮ ਕੁਝ ਹੋਰ ਵੀ ਵਰਕਰ ਸਾਡੇ ਬਹੁਤ ਵਧੀਆ ਵਧੀਆ ਵਰਕਰ ਨਾ ਪਿਛਲੇ ਕੁਝ ਸਮਾਂ ਕਰਕੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਐਕਟਿਵ ਕਰਨਾ ਜ਼ਿਆਦਾ ਜ਼ਰੂਰੀ ਹੋਏਗਾ।
ਮਲੂਕਾ, ਇੱਕ ਆਖਰੀ ਸਵਾਲ ਹੈ ਜੀ, ਆਪਾਂ ਹਲਕੇ ਦੀ ਗੱਲ ਕਰੀਏ ਤਾਂ ਪਿਛਲੇ 3 ਸਾਲਾਂ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਾਂ ਲੋਕਲ ਆਗੂ ਸੀ, ਉਹਨਾਂ ਦੀਆਂ ਨਜ਼ਰਾਂ ਯਾਨੀ ਕਿ ਵੀ ਤੁਹਾਡੇ ਵੱਲ ਸੀ, ਵੀ ਜ਼ਿਆਦਾ ਜਿਹੜਾ ਹਿੱਤ ਸੀਗਾ ਵੀ ਉਹ ਤੁਹਾਡੇ ਨਾਲ ਜੁੜੇ ਹੋਏ ਆ ਅੰਦਰੂਨੀ ਤੌਰ 'ਤੇ ਬਹੁਤ ਜ਼ਿਆਦਾ, ਅਤੇ ਉਹਨਾਂ ਨੇ ਸਾਰੀਆਂ ਆਪਣੀਆਂ ਸਿਆਸੀ ਸਰਗਰਮੀਆਂ ਵੀ ਬੰਦ ਕਰੀਆਂ ਹੋਈਆਂ ਸੀ।
ਜੀ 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 ਜੀ।
ਹੁਣ ਤੁਸੀਂ ਮੈਦਾਨ ਦੇ ਵਿੱਚ ਆਏ ਹੋ ਅਤੇ ਹਲਕੇ ਦੇ ਵਿੱਚ ਸਿਆਸੀ ਸਰਗਰਮੀਆਂ ਤੇਜ਼ੀ ਨਾਲ।
ਨਹੀਂ ਵੇਖੋ, ਮੈਂ ਹਲਕੇ ਦੇ ਵਰਕਰਾਂ ਦੀ ਰਾਏ ਨਾਲ ਹੀ ਕੀਤਾ ਸਾਰਾ ਪੁੱਛ ਕੇ ਵਰਕਰਾਂ ਵੀ ਕੀ ਆਪਾਂ ਨੂੰ ਕਰਨਾ ਚਾਹੀਦਾ। ਤਕਰੀਬਨ ਇਹ ਕਹਿ ਲਓ ਕਿ 100% ਹੀ ਵਰਕਰਾਂ ਦੀ ਰਾਏ ਸੀ ਕਿ ਆਪਾਂ ਨੂੰ ਅਕਾਲੀ ਦਲ 'ਚ ਹੀ ਰਹਿਣਾ ਚਾਹੀਦਾ, ਕਿਸੇ ਨੇ ਵੀ ਨਹੀਂ ਕਿਹਾ ਵੀ ਦੂਜੇ ਪਾਸੇ ਜਾਣਾ ਚਾਹੀਦਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਅੱਛਾ, ਫਿਰ ਉਹਨਾਂ ਨਾਲ ਮੇਰੇ ਕੁਝ ਗੱਲਾਂ ਤੇ ਜੇ ਮੈਂ ਤੁਹਾਨੂੰ ਦੱਸਿਆ ਵੀ ਮਤਭੇਦ ਵੀ ਹੋ ਗਏ ਸੀ ਆਵੇ ਦੀ, ਮੈਂ ਉਹਨਾਂ ਦੀਆਂ ਮੀਟਿੰਗਾਂ 'ਚ ਪਹਿਲੀਆਂ 3-4 ਮੀਟਿੰਗਾਂ 'ਚ ਗਿਆ, ਮੁੜ ਕੇ ਮੈਂ ਜਾਣੋਂ ਵੀ ਹਟ ਗਿਆ ਸੀਗਾ ਮੀਟਿੰਗਾਂ ਦੇ ਵਿੱਚ। ਜਦੋਂ ਕੋਈ ਨਹੀਂ ਲੈਣ ਮਰਦੀ, ਮੈਂ ਵੇਖਿਆ ਉਹਨਾਂ 'ਚ ਫੁੱਟੀ ਇੰਨੀ ਜ਼ਿਆਦਾ ਹੈ ਜੇ ਸਹੀ ਮਾਇਨੇ ਜਿਹੜੀ ਕਿ ਆਉਣ ਵਾਲੇ ਸਮੇਂ 'ਚ ਮੂਹਰੇ ਆ ਜਾਏਗੀ। ਤੇ ਫਿਰ ਜਦੋਂ ਵਰਕਰ ਜਿਹੜੀ ਗੱਲ ਸਾਰੇ ਚਾਹੁੰਦੇ ਆ ਉਹੀ ਗੱਲ ਕਰਨ 'ਚ ਫਾਇਦਾ ਹੁੰਦਾ ਕਿ ਵਰਕਰਾਂ ਨੂੰ ਹੁਣ ਵਰਕਰਾਂ ਨੂੰ ਚਾਅ ਵੀ ਬੜਾ ਚੜ੍ਹਿਆ, ਵਰਕਰਾਂ ਦੇ ਟੈਲੀਫੋਨ ਹੁਣ ਤਾਂ ਜੀ ਬਣ ਗਈ ਜੀ ਗੱਲ, ਹੁਣ ਤਾਂ ਆਇਆ ਜੀ, ਰੋਜ਼ ਇੰਨੇ ਟੈਲੀਫੋਨ ਮੈਂ ਸੁਣ ਨਹੀਂ ਸਕਿਆ ਵੀ ਇੰਨੇ ਜ਼ਿਆਦਾ ਆਏ ਤਾਂ ਮੈਨੂੰ ਸਾਰੇ ਪੰਜਾਬ 'ਚੋਂ ਹੀ ਆ, ਸੰਗਰੂਰ 'ਚੋਂ ਵੀ, ਹਰ ਕੋਈ ਜ਼ਿਲ੍ਹਾ ਨਹੀਂ ਪੰਜਾਬ ਦਾ ਜਿੱਥੋਂ ਮੈਨੂੰ ਫੋਨ ਨਹੀਂ ਆਇਆ ਵੀ ਬਹੁਤ ਚੰਗਾ ਕੰਮ ਹੋਇਆ ਜੀ, ਹੁਣ ਠੀਕ ਹੋ ਗਿਆ ਜੀ, ਹੁਣ ਸਾਰਾ ਠੀਕ ਹੈ। ਸੋ ਫਿਰ ਉੱਧਰ ਹੀ ਫਾਇਦਾ ਹੁੰਦਾ ਸਾਰਾ ਕਰਨ ਦਾ। ਆਪਣਾ ਜਿਹੜਾ ਇਲਾਕਾ ਹਲੇ ਇੱਥੇ ਜਿਹੜੇ 6-7 ਜ਼ਿਲ੍ਹੇ ਆ, ਆਹ ਇੱਧਰਲੇ ਜਿਹੜੀ ਜ਼ਿਆਦਾ, ਇਹਨਾਂ 'ਚ ਹਲੇ ਵੀ ਸਾਰਾ ਅਕਾਲੀ ਦਲ ਬਾਦਲ ਦਾ ਹੀ ਹੋਲਡ ਹੈਗਾ। ਵੈਸੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾ ਨਾਂ ਬਹੁਤ ਵੱਡਾ ਸੀ, ਬਹੁਤ ਵੱਡਾ ਉਹਨਾਂ ਦਾ ਕੱਦ ਸੀਗਾ। ਉਹਨਾਂ ਦੀ ਸਾਰੇ ਪੰਜਾਬ 'ਚ ਹਰ ਗੱਲ ਪਿੰਡ ਦੇ ਵਿੱਚ ਉਹਨਾਂ ਦੇ ਬ੍ਰਾਂਚ ਹੈ, ਵਰਕਰ ਨੇ, ਜਥੇਬੰਦੀ ਹੈ, ਹਰ ਥਾਂ ਤੇ ਹੈਗੀ ਹੈ। ਨਵੀਂ ਜਥੇਬੰਦੀ ਖੜੀ ਕਰਨੀ ਖਾਲਾ ਜੀ ਦਾ ਬੜਾ ਨਹੀਂ ਹੁੰਦਾ ਜੀ, ਆਪਾਂ ਅੱਗੇ ਵੀ ਐਂ ਇੱਕਦਮ ਹੀ ਖੜੀ ਕਰ ਲਾਂਗੇ, ਸੌਖਾ ਨਹੀਂ ਕੰਮ ਹੈਗਾ। ਉਹਨਾਂ ਦਾ ਤਾਂ ਬਣਿਆ ਬਣਾਇਆ ਢਾਂਚਾ ਹੈ।
ਸਰ, ਗੱਲ ਥੋੜ੍ਹੀ ਜਿਹੀ ਸਾਫ਼ ਨਹੀਂ ਹੋਈ।
ਭਰਤੀ ਦੀ ਮੈਂ ਨਹੀਂ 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 ਨਹੀਂ, ਅਗਵਾਈ ਕਾਹਦੀ ਕਰੂਗੀ, ਕਾਹਦੀ ਕਰੂਗੀ?
ਵੀ ਨਿਗਰਾਨੀ ਤਾਂ ਦੋ ਕਿਸਮ ਦੀਆਂ ਸਜ਼ਾਵਾਂ ਸੀ। ਹਾਂਜੀ, ਭਰਤੀ ਕਮੇਟੀ ਦੀ।
ਤੇ ਉਹ ਕਰ ਲੈ ਅਗਵਾਈ ਉਹਨੂੰ, ਅਗਵਾਈ ਆਹੀ ਕਰਨੀ ਸੀ ਨਾ, ਕਾਪੀਆਂ ਦੇਣੀਆਂ ਸੀ, ਹੋਰ ਤਾਂ ਕੀ ਭਰਤੀ ਹੋਰ ਕਿਵੇਂ ਕਰੂਗੀ, ਅਗਵਾਈ ਹੋਰ ਕਾਹਦੀ ਕਰੂਗੀ?
ਹਾਂਜੀ ਹਾਂਜੀ
ਦੇਖੋ ਤੁਸੀਂ ਗੱਲ ਨੂੰ ਬਰੀਕੀ 'ਚ ਜਾਓ।
ਹਾਂਜੀ,
ਇੱਕ ਜਿਹੜਾ ਬੰਦਾ ਹੈੱਡ ਹੁੰਦਾ ਕਿਸੇ ਚੀਜ਼ ਦਾ, 5 ਮੈਂਬਰੀ ਕਮੇਟੀ ਬਣਾ ਦਿਓ, 7 ਬਣਾ ਦਿਓ, 20 ਬਣਾ ਦਿਓ, ਉਹਨਾਂ ਨੇ ਉਹ ਕੰਮ ਦੇਖਣਾ ਹੁੰਦਾ ਕਿ ਠੀਕ ਹੋ ਰਿਹਾ ਸਾਰਾ ਜਿਹੜਾ ਥੱਲੇ ਹੋਣਾ ਹੁੰਦਾ।
ਗਾਂਹ ਕਰਾਉਣਾ ਹੁੰਦਾ ਜੀ, ਬਿਲਕੁਲ
ਹਾਂ, ਉਹਨੇ ਨਿਗਰਾਨੀ ਕਰਨੀ ਹੁੰਦੀ ਹੈ ਸਾਰੀ ਦੀ ਕਿ ਗਲਤ ਤਾਂ ਨਹੀਂ ਹੋ ਰਿਹਾ ਕਿਤੇ।
ਜੀ ਜੀ।
ਕਾਪੀਆਂ ਤਾਂ ਕਿਸੇ ਨੂੰ ਰੋਕ ਹੀ ਨਹੀਂ ਸਕਦੀ। 5 ਮੈਂਬਰੀ ਕਮੇਟੀ ਵੀ ਕਿਹੜਾ ਰੋਕ ਦਿੰਦੀ? ਜੇ ਮੈਂ ਕਾਪੀਆਂ ਲੈਣ ਜਾਵਾਂ ਮੈਨੂੰ ਰੋਕ ਦਿੰਦੀ, ਜੇ ਤੁਸੀਂ ਜਾਂਦੇ ਤੁਹਾਨੂੰ ਰੋਕ ਦਿੰਦੀ?
ਹਾਂ, ਨਹੀਂ।
ਭਾਵੇਂ ਕੋਈ ਪਾਰਟੀ 'ਚ ਹੈ ਨਹੀਂ ਹੈ, ਕਾਪੀਆਂ ਤਾਂ ਕੋਈ ਵੀ ਜਾ ਸਕਦਾ ਸੀ ਲੈਣ, ਮੈਂ ਅਕਾਲੀ ਬਣਨਾ, ਮੈਂ ਲੈ ਲੂੰਗਾ ਭਰਤੀਆਂ। ਤੇ ਫਿਰ ਉਹ ਕੰਮ ਤਾਂ ਉਹਨਾਂ ਨੇ ਕਾਪੀਆਂ ਤੇ ਛਾਪੀਆਂ ਹੀ ਨਹੀਂ 2 ਮਹੀਨੇ।
2-3 ਮਹੀਨੇ ਤਾਂ ਉਹ ਹੀ ਲੰਘਾਤੇ ਉਹਨਾਂ ਨੇ। ਤੇ ਚਲ ਮੈਂ ਕਹਿੰਦਾ ਵੀ ਮੰਨ ਲਓ ਵੀ ਅਕਾਲੀ ਦਲ ਗਲਤ ਕਰ ਰਿਹਾ ਸੀ ਉਸ ਵੇਲੇ, ਮੰਨ ਲਓ, ਫਿਰ ਜਥੇਦਾਰ ਦੀ ਡਿਊਟੀ ਬਣਦੀ ਸੀ ਨਾ ਜਥੇਦਾਰ ਰੋਕ ਲਾ ਆਉਂਦਾ, ਜਥੇਦਾਰ ਨੇ ਤਾਂ ਕੋਈ ਰੋਕ ਲਾਈ ਨਹੀਂ।
ਨਾ ਹੁਣ ਸਰ ਪਰ ਤੁਸੀਂ
ਠੀਕ ਕਰ ਰਹੀ ਹੈ, ਨਹੀਂ ਠੀਕ, ਉਹ ਤਾਂ ਉਹ ਜਾਣਨ ਜਾਂ ਜਥੇਦਾਰ ਸਾਹਿਬ ਜਿਹੜੇ ਹੋਣ ਵਾਲੇ ਹੈਗੇ ਇਹ ਜਾਣਨ ਉਹਨੂੰ।
ਨਹੀਂ ਸਰ, ਪਹਿਲਾਂ ਪਹਿਲਾਂ ਤੁਸੀਂ ਮੰਨ ਲਓ
ਉਹ ਉੱਥੇ ਵੇਖੋ, ਪੰਜ ਮੈਂਬਰੀ ਕਮੇਟੀ 'ਚ ਤਾਂ ਮੈਂ ਗਿਆ ਹੀ ਨਹੀਂ ਕਦੇ।
ਜੀ।
ਜਦੋਂ ਦੀ ਉਹ ਬਣੀ ਹੈ, ਮੈਂ ਨਹੀਂ ਉਹਨਾਂ ਦੀ ਮੀਟਿੰਗ ਅਟੈਂਡ ਕੀਤੀ। ਸੁਧਾਰ ਲਹਿਰ ਦੀਆਂ ਮੀਟਿੰਗਾਂ ਅਸੀਂ ਕਰਦੇ ਰਹੇ ਹਾਂ ਜਦੋਂ ਇਕੱਠੇ ਸੀਗੇ।
ਹਾਂ, ਸੁਧਾਰ ਲੈ
ਹਾਂ, ਉਹਨਾਂ 'ਚ ਨਹੀਂ ਮੈਂ ਕੀਤੀ। ਪੰਜ ਮੈਂਬਰੀ ਕਮੇਟੀ 'ਚ ਮੈਂ ਕੋਈ ਮੀਟਿੰਗ ਵੀ ਨਹੀਂ ਕੀਤੀ, ਨਾ ਉਹਨਾਂ ਨੇ ਮੈਨੂੰ ਕਦੇ ਸੱਦਿਆ, ਨਾ ਮੈਂ ਕਦੇ ਗਿਆ ਉਹਨਾਂ ਦੀ ਮੀਟਿੰਗ ਦੇ ਵਿੱਚ।
ਠੀਕ ਹੈ ਜੀ।
ਮੇਰਾ ਮਤਲਬ ਵੀ ਪੰਜ ਮੈਂਬਰੀ ਕਮੇਟੀ ਵੀ ਭਰਤੀ ਕਰੀ ਜਾਂਦੀ ਹੈ, ਹੁਣ ਵੀ ਕਰੀ ਜਾਂਦੀ ਹੈ। ਨਾ ਪਤਾ ਵੀ ਉਹਨਾਂ ਦੀ ਸਹੀ ਹੈ, ਨਾ ਪਤਾ ਵੀ ਉਹਨਾਂ ਦੀ ਸਹੀ ਹੈ। ਨਾ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਹੈ ਵੀ ਆਹ ਭਰਤੀ ਗਲਤ ਹੈ, ਮਲੂਕੇ ਦੀ ਭਰਤੀ ਗਲਤ ਹੈ, ਕੋਠੇ ਦੀ ਗਲਤ ਹੈ, ਰਾਮਪੁਰੇ ਦੀ ਗਲਤ ਹੈ। ਕੋਈ ਸ਼ਿਕਾਇਤ ਤਾਂ ਅੱਜ ਤਾਈਂ ਆਈ ਨਹੀਂ, ਨਾ ਅਕਾਲੀ ਦਲ ਦੀ ਭਰਤੀ ਤੇ ਆਈ ਹੈ, ਨਾ ਉਹਨਾਂ ਦੀ ਤੇ ਆਈ ਹੈ। ਤੇ ਫਿਰ ਉਹਦੀ ਪੜਤਾਲ ਕੌਣ ਕਰੂਗਾ? ਕੋਈ ਸ਼ਿਕਾਇਤ ਹੀ ਨਹੀਂ ਆਉਂਦੀ ਜਿੰਨਾ ਚਿਰ ਕੋਈ ਪੜਤਾਲ। ਅਖੀਰਲਾ ਹੱਕ ਤਾਂ ਜਥੇਦਾਰ ਕੋਲ ਹੀ ਹੈ ਨਾ, ਲੋਕਾਂ ਦੀ ਮੰਗ। ਫੈਸਲਾ ਡਿਸੀਜਨ ਤਾਂ ਸਾਰਾ ਫਿਰ ਜਥੇਦਾਰ ਨੇ ਲੈਣਾ ਨਾ ਵੀ ਕਿੱਥੇ ਠੀਕ ਹੈ, ਕਿੱਥੇ ਗਲਤ ਹੈ।
ਹਾਲੇ ਕੋਈ ਏਕਤਾ ਦੀ ਗੱਲ ਪਾਰਟੀਆਂ 'ਚ ਨਹੀਂ ਚੱਲਦੀ ਹੈਗੀ, ਮੈਂ ਇੱਕ ਵਾਰ ਕੋਈ ਪਾਰਟੀਆਂ ਦੀ ਗੱਲ
ਗੱਲ ਚੱਲਦੀ ਹੈ, ਲੋਕਾਂ ਦੀ ਮੰਗ ਹੈ ਪੰਜਾਬ ਦੇ ਕਿ ਇਹ ਹੋਣਾ ਚਾਹੀਦਾ। ਇਹ ਅੱਗੇ ਚੰਗੀ ਸਰਕਾਰ ਚੱਲੀ ਹੈ 20 ਸਾਲ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ, ਵਧੀਆ ਰਿਹਾ, ਪੰਜਾਬ ਦੀ ਬੜੀ ਤਰੱਕੀ ਹੋਈ ਉਹਨਾਂ ਸਮਿਆਂ 'ਚ, ਇਹ ਇਕੱਠਾ ਹੋਣਾ ਚਾਹੀਦਾ। ਹਲੇ ਕੋਈ ਏਕਤਾ ਦੀ ਮੰਗ ਨਹੀਂ। ਜਦੋਂ ਕੋਈ ਮੀਟਿੰਗ ਹੋਏਗੀ ਜਾਂ ਕੋਈ ਸੱਦਾ, ਇੱਕ ਦੂਜੇ ਨਾਲ ਨੇੜਤਾ ਵਾਲੀ ਗੱਲ ਬਣੇਗੀ, ਕੋਈ ਵਿੱਚ ਵਿੱਚ ਵਿਚੋਲੇ ਪੈਂਦੇ ਹੁੰਦੇ ਆ, ਸਿਆਸਤ ਦੇ ਵਿੱਚ ਸਭ ਕੁਝ ਹੀ ਸੰਭਵ ਹੁੰਦਾ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਉਦੋਂ ਪੰਜਾਬ ਦੀਆਂ ਜਿਹੜੀਆਂ ਕੁਝ ਸਮੱਸਿਆਵਾਂ ਨੇ, ਇਹ ਜ਼ਰੂਰ ਉਹਨਾਂ ਨਾਲ ਸਾਂਝੀਆਂ ਜ਼ਰੂਰ ਕੀਤੀਆਂ ਜਾਣਗੀਆਂ।
ਕਿਹੜੀਆਂ ਜੀ? ਮੰਨ ਲਓ ਮੇਨ ਮੇਨ ਸਮਝਦਾ
ਜਿਵੇਂ ਮੇਨ ਮੇਨ ਪਾਣੀ ਦਾ ਮਸਲਾ ਹੈਗਾ, ਗੁਰੂ ਘਰਾਂ ਦੇ ਰੌਲੇ ਹੈਗੇ ਆ, ਆਪਣਾ ਬੰਦੀ ਸਿੰਘਾਂ ਦੇ ਮਸਲੇ ਹੈਗੇ ਆ, ਕਿਸਾਨੀ ਮਸਲੇ ਹੈਗੇ ਆ, ਜਾਂ ਕੋਈ ਇੰਡਸਟਰੀ ਦੇ ਮਸਲੇ ਹੈਗੇ ਆ ਪੰਜਾਬ ਦੇ, ਉਹ ਸਾਰੀਆਂ ਗੱਲਾਂ ਉਹਨਾਂ ਨੂੰ ਕੀਤੀਆਂ ਜਾਣਗੀਆਂ।
ਵੀ ਜੇ ਇਹਨਾਂ ਤੇ ਪਹਿਲਾਂ ਗੱਲ ਹੁੰਦੀ ਹੈ।
ਹਾਂ, ਬਿਲਕੁਲ, ਗੱਲ ਉਹਨਾਂ ਨੇ ਕਰਨੀ ਪੈਣੀ ਹੈ ਇਹਨਾਂ ਗੱਲਾਂ ਤੇ ਲਾਜ਼ਮੀ।